ਸਤਨਾਮ ਸ਼੍ਰੀ ਵਾਖੇ ਗੁਰ ਸਾਹਿਬ ਜੀ ਮੈਂ ਤਾਨ ਦੀਵਾਨ ਤੂੰ ਹੈ ਮੇਰੇ ਸਵਾਮੀ ਮੈਂ ਤੇ ਤੇ ਆ ਗਏ ਅਰਦਾਸ ਮੈਂ ਹੋਰ ਥਾਉਨਾ ਨਹੀਂ ਜਿਸਪੈ ਕਰੋ ਬਿਨ ਤੇ ਮੇਰਾ ਦੁੱਖ ਸੁਖ ਤੁਝ ਹੀ ਪਾਸ ਸਜਣ ਸਚਾ ਪਤਸ਼ਾਹ ਸਿਰ ਸ਼ਾਨਦਸ਼ਾਹੂ ਜਿਸ ਪਾਸ ਬਹਿਠੀਆਂ ਸੋਖੀਐ ਸਬਨਾ ਦਾ ਬੇਸਾ ਹੋ ਸਤਨਾਮ ਸ਼੍ਰੀ ਵਾਖੇ ਗੁਰ ਸਾਹਿਬ ਜੀ ਸੋਰਠ ਮਖਲਾ ਪੰਜਵਾਂ ਪ੍ਰਭ ਕੀ ਸ਼ਰਨ ਸਗਲ ਪਹਿਲਾ ਥੇ ਦੁੱਖ ਬਿਨ ਸੇ ਸੁਖ ਪਾਇਆ ਦਇਆ ਸਾਕਾਰ ਬ੍ਰਹਮ ਸੁਆਮੀ ਪੂਰਾ ਸਤ ਗੁਰ ਤਿਆਇਆ ਪ੍ਰਭ ਕੀ ਸ਼ਰਨ ਸਗਲ ਪਲਾਤੇ ਦੁਖ ਬਿਨ ਸੇ ਸੁਖ ਪਾਇਆ ਦਿਆਲ ਹੋਆ ਪਰ ਬ੍ਰਹਮ ਸੁਮੀ ਪੁਰਾਣ ਸਤ ਗੁਰ ਤੇ ਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨੰਦ ਅਲਾ ਗੁਣ ਗਾਵਉ ਰੰਗ ਰਤਾ ਰਖਾਉ ਸਤ ਗੁਰ ਨਾਮਨ ਦਰਦਾਇਆ ਚਿੰਤਾ ਸਗਲ ਬਿਨਸੀ கிருப்போக்கலாம் மனசீ தாக்கோ விகனா கூல ਜੋ ਸਤ ਗੁਰ ਆਪਣੇ ਰਖੇ ਚਰਨ ਕਮਲ ਵਸੇ ਹਿਰਦਿਆੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸਵਕ ਪ੍ਰਭ ਆਪਣੇ ਜਿਨ ਮਨ ਕੀ ਥ ਪੂਜਾਈ ਨਾਨਕ ਦਾਸ ਤਾਕੈ ਬਲਖਾਰ ਜਿਨ ਪੂਰਨ ਬੇਜ ਰਖਾਈ ਕਰ ਸੇਵਾ ਸਿਵਕ ਪ੍ਰਭ ਆਪਣੇ ਜਿਨ ਮਨ ਕੀਛ ਪੁਜਾਈ ਨਾਨਕ ਦਾ ਸਤਾ ਕੈ ਬਲ ਖਾਰੇ ਜਿਨ ਪੂਰਨ ਪੈਜ ਰਖਾਈ ਅੱਜ ਦਾ ਜੋ ਪਵਿੱਤਰ ਹੁਕਮਨਾਮਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ ਸਾਡੇ ਜੀਵਾਂ ਦੇ ਭਲੇ ਦੇ ਲਈ ਚੰਗੇ ਰਾਹ ਦੇ ਲਈ ਚੰਗੇ ਰਸਤੇ ਦੇ ਲਈ ਸੁਖਾਲੀ ਤੇ ਸੌਖੀ ਜ਼ਿੰਦਗੀ ਦੇ ਲਈ ਸਤਿਗੁਰੂ ਜੀ ਬਖਸ਼ਿਸ਼ ਕਰਦੇ ਖਾਨ ਸੋਰਠ ਮਹੱਲਾ ਪੰਜਵਾਂ ਸੋਰਠ ਰਾਗ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਰੇ ਖਾਨ ਪ੍ਰਭ ਕੀ ਸਰਣਾ ਸਗਲ ਪੈ ਲਾਥੇ ਦੁੱਖ ਬਿਨਸੇ ਸੁਖ ਪਾਇਆ ਕਿਹੇ ਭਾਈ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਉਣ ਨਾਲ ਨਾ ਮਨੁੱਖ ਦੇ ਜਿਹੜੇ ਡਰ ਨੇ ਉਹ ਖਤਮ ਹੋ ਜਾਂਦੇ ਹਨ ਅੰਦਰਲਾ ਜੋ ਮੌਤ ਦਾ ਭੋਖ ਹੈ ਉਹ ਖਤਮ ਹੋ ਜਾਂਦਾ ਹੈ ਸਾਰੇ ਦੁੱਖ ਦੂਰ ਹੋ ਜਾਂਦੇ ਹਨ ਅਤੇ ਉਹ ਆਤਮਿਕ ਆਨੰਦ ਨੂੰ ਮਾਣਦਾ ਹੈ ਦਿਆਲ ਹੋਆ ਪਰਮ ਭ੍ਰਮ ਸੁਆਮੀ ਪੂਰਾ ਸਤਗੁਰ ਧਿਆਇਆ ਪੂਰੇ ਗੁਰੂ ਦਾ ਜੋ ਵੀ ਇਨਸਾਨ ਧਿਆਨ ਕਰਦਾ ਹੈ ਉਸ ਉੱਤੇ ਪਰਮਾਤਮਾ ਅਕਾਲ ਪੁਰਖ ਦਿਆਲ ਹੋ ਜਾਂਦਾ ਹੈ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਸਤਿਗੁਰੂ ਜੀ ਕਹਿੰਦੇ ਹਨ ਕਿਹ ਅਕਾਲ ਪੁਰਖ ਤੂੰ ਮੇਰਾ ਮਾਲਕ ਹੈ ਤੂੰ ਮੈਨੂੰ ਸਾਰੀਆਂ ਦਾਤਾਂ ਦੇਣ ਵਾਲਾ ਹੈ ਕਰ ਕਿਰਪਾ ਪ੍ਰਵਦੀਨ ਦਿਆਲਾ ਗੁਣ ਗਾਵੋ ਰੰਗ ਰਤਾ ਕੇ ਸਤਗੁਰੂ 헤 ਦਿਨਾਂ ਉਤੇ ਦਇਆ ਕਰਨ ਵਾਲੇ ਆਕਾਲ ਪੁਰਖ ਮਿਹਰ ਕਰ ਤਰਸ ਕਰ ਮੈਂ ਵੀ ਤੇਰੇ ਨਾਮ ਦੇ ਰੰਗ ਦੇ ਵਿੱਚ ਰੰਗਿਆ ਜਾਵਾਂ ਰਹਾਉ ਦਾ ਵਿਸ਼ਰਾਮ ਦੇ ਕੇ ਸਤਗੁਰ ਨਾਮ ਨਿਦਾਨ ਅੰਦਰ ੜਾਇਆ ਚਿੰਤਾ ਸਗਲ ਬਿਨਾਸੀ ਕੀ ਪ੍ਰਮਾਤਮਾ ਨੇ ਸਤਿਗੁਰੂ ਜੀ ਕਹਿੰਦੇ ਮੇਰੇ ਤੇ ਮਿਹਰ ਕੀਤੀ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਵਸ ਗਿਆ ਨਾ ਦ੍ਰਿੜ ਹੋ ਗਿਆ ਚਿੰਤਾਵਾਂ ਉਹਦੀਆਂ ਖਤਮ ਹੋ ਗਈਆਂ ਅਤੇ ਸਤਿਗੁਰੂ ਜੀ ਨੇ ਉਸ ਤੇ ਬਖਸ਼ਿਸ਼ ਕਰ ਦਿੱਤੀ ਨਾਮ ਦਾ ਖਜ਼ਾਨਾ ਉਸ ਨੂੰ ਦੇ ਦਿੱਤਾ ਕਰ ਕਿਰਪਾ ਪਨੋ ਕਰ ਲੈਣਾ ਮਨ ਵਸਿਆ ਅਬਨਾਸ਼ੀ ਪ੍ਰਮਾਤਮਾ ਦੀ ਮਿਹਰ ਕਰਕੇ ਹੀ ਉਸ ਨੂੰ ਆਪਣਾ ਬਣਾ ਲੈਂਦਾ ਹੈ ਕਿਸ ਨੂੰ ਜਿਸ ਦੇ ਪ੍ਰਮਾਤਮਾ ਦੀ ਨਦਰ ਹੁੰਦੀ ਹੈ ਉਸ ਦੇ ਮਨ ਵਿੱਚ ਨਾਸ ਰਹਿਤ ਪ੍ਰਮਾਤਮਾ ਆ ਵਸਦਾ ਹੈ ਜੋ ਪ੍ਰਮਾਤਮਾ ਦਾ ਸਿਮਰਨ ਕਰਦਾ ਹੈ ਤਾ ਕੋ ਵਿਗਨ ਨਾ ਕੋ ਲਾਗੇ ਜੋ ਸਤਗੁਰੂ ਆਪਣੇ ਰਾਖੀ ਕਹਿੰਦੇ ਹੈ ਭਾਈ ਜਿਹੜਾ ਪ੍ਰਮਾਤਮਾ ਦਾ ਨਾਮ ਜਪਦਾ ਹੈ ਨਾ ਨਾਮ ਦੀ ਬੰਦਗੀ ਕਰਦਾ ਹੈ ਨਾਮ ਦਾ ਜਾਪ ਕਰਦਾ ਹੈ ਤਾ ਕੋ ਵਿਗਨ ਨਾ ਕੋ ਲਾਗੇ ਉਹਨੂੰ ਫਿਰ ਕੋਈ ਰਸਤੇ ਵਿੱਚ ਜ਼ਿੰਦਗੀ ਦੇ ਵਿਗੜ ਨਹੀਂ ਆਉਂਦੀ ਕਿਉਂਕਿ ਸਤਗੁਰੂ ਜੀ ਉਸ ਨੂੰ ਆਪਣੀ ਰਜਾ ਦੇ ਵਿੱਚ ਸ਼ਾਮਲ ਕਰ ਲੈਂਦੇ ਹਨ ਚਰਨ ਕਮਲ ਵਸੇ ਰਿਤ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਹਿੰਦੇ ਪ੍ਰਮਾਤਮਾ ਦੇ ਕੌਲ ਫੁੱਲਾ ਵਰਗੇ ਕੋਮਲ ਚਰਨ ਉਸ ਦੇ ਹਿਰਦੇ ਵਿੱਚ ਆ ਵਸਦੇ ਹਨ ਉਹ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਜੋ ਰਸ ਹੈ ਨਾ ਉਹਨੂੰ ਚੱਖਦਾ ਹੈ ਉਹਦਾ ਆਨੰਦ ਵੰਡਦਾ ਹੈ ਕਰ ਸੇਵਾ ਸੇਵਕ ਪ੍ਰਭ ਆਪਣੀ ਜਿਨ ਮਨ ਕੀ ਇੱਛੁ ਪੁਜਾਈ ਕਹਿੰਦੇ ਹੈ ਭਾਈ ਉਸ ਪ੍ਰਮਾਤਮਾ ਦੀ ਉਸ ਅਕਾਲ ਪੁਰਖ ਦੀ ਉਸਤਤ ਕਰ ਨਾਮ ਦਾ ਜਾਪ ਕਰ ਜਿਨੇ ਤੇਰੀ ਮਨ ਦੀ ਇੱਛਾ ਪੂਰੀ ਕੀਤੀ ਹੈ ਨਾਨਕ ਦਾਸ ਤਾਂ ਕਹਿ ਬਲਿਹਾਰ ਹੈ ਜਿਨ ਪੂਰਨ ਪੈਜ ਰਖਾਈ ਕਹਿੰਦੇ ਨਾਨਕ ਜੀ ਵੀ ਉਸ ਤੋਂ ਬਾਰ ਨੇ ਬਲਿਹਾਰ ਨੇ ਜਾਂਦੇ ਖੰ ਜਿਸ ਪ੍ਰਮਾਤਮਾ ਨੇ ਉਸ ਦੀ laaj ਰੱਖੀ ਹੈ ਪੈਜ ਰੱਖੀ ਹੈ ਸੋ ਹੁਕਮਨਾਮੇ ਦਾ ਅਰਥ ਇਹ ਹੋਈ ਹੈ ਕਿ ਸਤਿਗੁਰੂ ਜੀ ਕਹਿ ਰਹੇ ਹਨ ਕਿ ਜੋ ਨਾਮ ਦੀ ਕਮਾਈ ਕਰੇਗਾ ਉਹਦੇ ਸਾਰੇ ਦੁੱਖ ਦਰਦ ਤੇ ਰਸਤੇ ਦੇ ਜੋ ਬਿਗਨ ਹਨ ਉਹ ਖਤਮ ਹੋ ਜਾਣਗੇ ਅਤੇ ਉਸ ਦਾ ਜੋ ਖਿਰਦਾ ਹੈ ਆਤਮਿਕ ਆਨੰਦ ਦੇ ਵਿੱਚ ਆਕੇ ਆਨੰਦ ਦੀ ਅਵਸਥਾ ਨੂੰ ਪ੍ਰਾਪਤ ਕਰੇਗਾ ਭੁੱਲਾ ਚੁਕਾ ਸਤਿਗੁਰੂ ਜੀ ਸੰਗਤ ਬਖਸ਼ਣ ਜੋਗ ਹੈ ਸਮਤ ਬਖਸ਼ਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ